ਸਤਿ ਸ਼੍ਰੀ ਅਕਾਲ ਜੀ, global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲ ਕਰਾਂਗੇ malvinder singh mali ਦੀ। ਪੰਜਾਬ ਦੀ ਮੋਹਾਲੀ ਪੁਲਿਸ ਨੇ ਸੋਮਵਾਰ ਰਾਤ ਸਾਬਕਾ ਮੰਤਰੀ ਅਤੇ ਸੀਨੀਅਰ ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਦੇ ਸਾਬਕਾ ਸਿਆਸੀ ਸਲਾਹਕਾਰ malvinder singh mali ਨੂੰ ਗ੍ਰਿਫਤਾਰ ਕਰ ਲਿਆ। ਮੋਹਾਲੀ ਪੁਲਿਸ ਦੇ ਸੀਏਆਈ ਵਿੰਗ ਦੀ ਟੀਮ ਦੇਰ ਸ਼ਾਮ ਉਹਨਾਂ ਦੇ ਘਰ ਪਹੁੰਚੀ, ਜਿਸ ਦੀ ਵੀਡੀਓ ਵੀ Socialmedia ਤੇ ਵਾਇਰਲ ਹੋ ਰਹੀ ਹੈ। ਮੋਹਾਲੀ ਪੁਲਿਸ ਨੇ ਮਾਲਵਿੰਦਰ ਮਾਲੀ ਦੇ ਖਿਲਾਫ IT act ਦੇ ਤਹਿਤ ਕੇਸ ਦਰਜ ਕੀਤਾ। ਮਾਲਵਿੰਦਰ ਮਾਲੀ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਲਗਾਤਾਰ ਵਿਰੋਧ ਹੋ ਰਿਹਾ ਹੈ। Congress ਦੇ ਸੀਨੀਅਰ ਨੇਤਾਵਾਂ ਨੇ Socialmedia ਅਕਾਊਂਟ ਤੇ ਇਸ ਦਾ ਵਿਰੋਧ ਕੀਤਾ ਅਤੇ ਇਸ ਨੂੰ ਡਿਜੀਟਲ ਐਮਰਜੈਂਸੀ ਵੀ ਕਰਾਰ ਦਿੱਤਾ। ਹਾਲਾਂਕਿ ਆਮ ਆਦਮੀ ਪਾਰਟੀ ਨੇ ਅਜੇ ਤੱਕ ਇਸ ਤੇ ਕੋਈ ਵੀ ਬਿਆਨ ਨਹੀਂ ਦਿੱਤਾ ਅਤੇ ਨਾ ਹੀ ਪੁਲਿਸ ਵੱਲੋਂ ਇਹ ਸਪਸ਼ਟ ਕੀਤਾ ਗਿਆ ਕਿ ਮਾਲਵਿੰਦਰ ਮਾਲੀ ਨੂੰ ਕਿਸ ਅਹੁਦੇ ਤੇ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਮਾਲਵਿੰਦਰ ਮਾਲੀ ਨੂੰ ਇੱਕ Socialmedia ਪੋਸਟ ਪਾਉਣ ਤੇ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਸੋਮਵਾਰ ਰਾਤ ਨੂੰ ਹੋਈ ਗ੍ਰਿਫਤਾਰੀ ਤੋਂ ਬਾਅਦ ਹੁਣ ਇੱਕ ਵੀਡੀਓ ਵੀ ਸਾਹਮਣੇ ਆਇਆ, ਜਿਸ ਵਿੱਚ ਪਤਾ ਲੱਗਿਆ ਕਿ ਜਦੋਂ ਮਾਲਵਿੰਦਰ ਮਾਲੀ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਹ ਆਪਣੇ ਦੋਸਤਾਂ ਦੇ ਨਾਲ ਘਰ ਦੇ ਵਿੱਚ ਹੀ ਸੀ, ਜਿਸ ਸਮੇਂ ਇਹ ਗ੍ਰਿਫਤਾਰੀ ਹੋਈ। ਇਸ ਦੌਰਾਨ ਮਾਲਵਿੰਦਰ ਮਾਲੀ ਨੇ ਉਸ ਗ੍ਰਿਫਤਾਰੀ ਦੇ ਵਾਰੰਟ ਵੀ ਮੰਗੇ, ਪਰ ਟੀਮ ਨੇ ਕਿਹਾ ਕਿ ਉਹਨਾਂ ਦੇ ਖਿਲਾਫ ਐਫ ਆਈ ਆਰ ਰਜਿਸਟਰਡ ਹੈ, ਅਜਿਹੇ 'ਚ ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਕਿਸੇ ਤਰੀਕੇ ਦੇ ਵਾਰੰਟ ਦੀ ਲੋੜ ਨਹੀਂ ਹੈ। ਕਾਂਗਰਸੀ ਸਾਂਸਦ ਸੁਖਜਿੰਦਰ ਰੰਧਾਵਾ ਨੇ ਆਪਣੇ Socialmedia ਤੇ ਲਿਖਿਆ ਕਿ Socialmedia ਤੇ ਬਦਲਾਅ ਦੀ ਗੱਲ ਕਰਕੇ ਸੱਤਾ 'ਚ ਆਈ ਸਰਕਾਰ ਵੱਲੋਂ ਡਿਜੀਟਲ ਐਮਰਜੈਂਸੀ ਦੀ ਸਥਿਤੀ ਪੈਦਾ ਕੀਤੀ ਜਾ ਰਹੀ ਹੈ, ਜੋ ਅਜੇ ਵੀ ਡਿਜੀਟਲ ਮੀਡੀਆ ਤੇ ਕਰੋੜਾਂ ਰੁਪਏ ਖਰਚ ਰਹੇ ਹੈ। ਮਾਲਵਿੰਦਰ ਮਾਲੀ ਵਰਗੇ ਪੱਤਰਕਾਰ ਅਤੇ ਹਰ ਉਹ ਵਿਅਕਤੀ ਜੋ ਪੰਜਾਬੀਆਂ ਦੇ ਹੱਕਾਂ ਦੀ ਗੱਲ ਕਰਦਾ ਹੈ, ਹਰ ਸਮੇਂ ਸਰਕਾਰ ਦੀ ਆਲੋਚਨਾ ਕਰਦਾ ਰਿਹਾ, ਇਹ ਲੋਕ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਧਰ ਪ੍ਰਧਾਨ ਰਾਜਾ ਵੜਿੰਗ ਨੇ ਵੀ ਕਿਹਾ ਕਿ ਹੈਰਾਨ ਕਰਨ ਵਾਲੀ ਗੱਲ ਹੈ ਕਿ ਸਿਆਸੀ ਵਿਸ਼ਲੇਸ਼ਕ ਮਾਲਵਿੰਦਰ ਮਾਲੀ ਨੂੰ ਪੰਜਾਬ ਪੁਲਿਸ ਨੇ ਬਿਨਾਂ ਕਿਸੇ ਵਾਰੰਟ ਦੇ ਗ੍ਰਿਫਤਾਰ ਕੀਤਾ। ਆਪ ਦੀ ਤਾਨਾਸ਼ਾਹੀ ਦਾ ਪਰਦਾਫਾਸ਼, ਮੁੱਦਿਆਂ ਤੇ ਚੁੱਪ, ਆਵਾਜ਼ ਦੀ ਗ੍ਰਿਫਤਾਰੀ, ਕੀ ਭਗਵੰਤ ਮਾਨ ਸਰਕਾਰ 'ਚ ਪੰਜਾਬ ਦਾ ਇਹ ਨਵਾਂ ਆਮ ਹੈ? ਇਹ ਕਹਿਣਾ ਹੈ ਪ੍ਰਧਾਨ ਰਾਜਾ ਵੜਿੰਗ ਦਾ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਵੱਖ-ਵੱਖ ਥਾਵਾਂ ਦੇ ਉੱਪਰ ਲਗਾਤਾਰ ਪ੍ਰਦਰਸ਼ਨ ਹੈ ਜਿਹੜਾ Congress ਦੇ ਵੱਲੋਂ ਮਾਲਵਿੰਦਰ ਮਾਲੀ ਦੇ ਹੱਕ ਵਿੱਚ ਕੀਤਾ ਜਾ ਰਿਹਾ ਹੈ।
ਮੈਂ ਹੈਗਾ ਜੀ ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ।
ਬਾਈ ਜੀ, ਨਿੱਜੀ ਗੱਲ ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ। ਅੱਛਾ, ਬਾਈ ਜੀ, ਇੱਧਰ ਆਓ, ਇੱਧਰ
ਇਹਨਾਂ ਦੇ ਪਿੰਡ ਤੋਂ।
ਆ ਜਾਓ, ਆ ਜਾਓ, ਕੋਈ ਗੱਲ ਨਹੀਂ।
ਸਰ ਆਓ ਸਰ, ਤੁਸੀਂ ਥੋੜਾ ਸਰ ਬਾਈ ਇੱਥੇ ਬੈਠੋ, ਆਓ ਇੱਥੇ ਬੈਠੋ ਬਾਈ, ਇੱਥੇ ਬੈਠੋ, ਇੱਥੇ ਬੈਠੋ।
ਲਓ ਜੀ, ਲਓ। ਕੋਈ ਨਹੀਂ ਜੋ ਮੈਂ ਦੇਖਣਾ ਮੈਂ ਕਿੱਥੇ ਬੈਠਣਾ, ਤੁਸੀਂ ਨਹੀਂ ਮੈਨੂੰ ਦੱਸਣਾ ਵੀ ਕਿੱਥੇ ਬੈਠਣਾ।
ਸਰ ਬਾਈ ਜੀ, ਮੈਂ ਤਾਂ ਤੁਹਾਨੂੰ ਬੇਨਤੀ ਕੀਤੀ ਆ, ਬੇਨਤੀ ਕੀਤੀ ਆ, ਹੁਕਮ ਨਹੀਂ ਕੀਤਾ।
ਮੈਂ ਬੈਠ ਗਿਆ ਨਾ, ਮੈਂ ਠੀਕ ਆ, ਮੈਂ ਇੱਥੇ ਬੈਠਾ। ਨਹੀਂ ਨਹੀਂ, ਮੈਂ ਵੀ ਬੇਨਤੀ ਕਰ ਰਿਹਾ ਜੀ, ਮੈਂ ਵੀ ਬੇਨਤੀ ਕਰ ਰਿਹਾ ਮਹਾਰਾਜ ਵੀ ਮੈਂ ਦੇਖਣਾ, ਮੈਂ ਬੈਠ ਗਿਆ ਵੀਰੇ ਜੀ, ਮੈਂ ਬੈਠ ਗਿਆ।
ਸਤਿਕਾਰ ਨਾਲ ਬਿਠਾ ਰਿਹਾ। ਬਾਈ ਜੀ, ਤੁਹਾਡੀ ਜਾਣ ਪਛਾਣ ਕੀ ਹੈ?
ਮੈਂ ਸਬ ਇੰਸਪੈਕਟਰ ਦੀ ਵਰਦੀ ਪਾਈ ਹੋਈ ਹੈ ਜੀ, ਬਾਕੀ ਸਾਡੇ ਆ ਇੰਸਪੈਕਟਰ ਸਾਹਿਬ ਨੇ, ਇਹ ਦੱਸ ਦਿੰਦੇ ਨੇ ਜੀ ਤੁਹਾਨੂੰ।
ਯੂਨੀਫਾਰਮ ਪਾਈ ਵੀ ਨਾ ਕਿੱਥੇ ਹੋ? ਨਾ ਵਰਦੀ ਤਾਂ ਮੈਂ ਵੀ ਪਾ ਲੂੰ, ਤੁਸੀਂ ਤੁਹਾਡੀ ਪੋਸਟ ਕਿੱਥੇ ਆ?
ਪਾ ਲਓ ਜੀ ਫਿਰ ਤੁਸੀਂ, ਨਹੀਂ ਤੁਸੀਂ ਪਾ ਲਓ ਜੀ ਫਿਰ,
ਨਾ ਤੁਹਾਡਾ ਨਾਂ ਕੀ ਆ, ਪੋਸਟ ਕੀ ਆ?
ਤੁਸੀਂ ਪਾ ਲਓ। ਆਹ ਦੇਖੋ ਜੀ ਮੇਰਾ ਨੰਬਰ।
ਕੀ ਆ?
ਨਾਮ ਨੰਬਰ ਸਾਰਾ ਕੁਝ ਲੱਗਿਆ ਹੋਇਆ ਜੀ ਉੱਤੇ, ਦੇਖ ਲਓ।
ਗੁਰਤੇਜ ਸਿੰਘ।
ਹਾਂਜੀ ਹਾਂਜੀ ਹਾਂਜੀ।
ਪੋਸਟਿੰਗ ਕਿੱਥੇ ਆ?
ਪੋਸਟਿੰਗ ਸਰ ਦੱਸ ਦੇਣਗੇ, ਸੀਆਈਏ ਸਟਾਫ ਦੇ ਇੰਸਪੈਕਟਰ ਨੇ।
ਨਾ, ਤੁਸੀਂ ਕਿਉਂ ਨਹੀਂ ਦੱਸਦੇ?
ਮੈਂ ਸੀਆਈਏ ਸਟਾਫ ਮੋਹਾਲੀ ਤੋਂ ਹਾਂ ਜੀ, ਸਬ ਇੰਸਪੈਕਟਰ।
ਓਕੇ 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 ਭਾਈ, ਗੱਲ ਕਰ।
ਠੀਕ ਹੈ ਜੀ, ਹਾਂਜੀ, ਬਾਕੀ ਗੱਲਾਂ।
ਚੱਲੀਏ ਜੀ ਹੁਣ ਆਪਾਂ ਇਨਵੈਸਟੀਗੇਸ਼ਨ ਜੁਆਇਨ ਕਰਾਣੀ ਤੁਹਾਨੂੰ।
ਕਿੱਥੇ ਬਾਈ ਜੀ? ਇਨਵੈਸਟੀ ਓਕੇ ਓਕੇ ਓਕੇ, ਇਨਵੈਸਟੀਗੇਸ਼ਨ ਹੋ ਗਈ ਬਾਈ ਜੀ।
ਐਫ ਆਈ ਆਰ ਦਰਜ ਹੋ ਗਈ ਤੁਹਾਡੇ ਅਗੇਂਸਟ ਜੀ, ਉਹਦੇ ਅਗੇਂਸਟ ਕਰਨਾ। ਰਿਸਪੈਕਟਫੁਲੀ ਤੁਸੀਂ ਸਾਡੇ ਨਾਲ ਦੇਖੋ, ਅਸੀਂ ਤੁਹਾਡੇ ਨਾਲ ਪਹਿਲਾਂ ਮੇਰੀ ਗੱਲ ਸੁਣੋ, ਤੁਹਾਡੇ ਨਾਲ ਸਰ ਅਸੀਂ ਰਿਸਪੈਕਟਫੁਲੀ ਗੱਲ ਕਰ ਰਹੇ ਹਾਂ।
ਉਹ ਨਹੀਂ ਨਹੀਂ ਬਾਈ ਜੀ, ਮੇਰੀ ਗੱਲ ਸੁਣੋ, ਮੇਰੀ ਬੇਨਤੀ ਸੁਣੋ।
ਪਲੀਜ਼, ਤੁਹਾਡੇ ਨਾਲ ਸਾਡੀ ਰਿਸਪੈਕਟਫੁਲੀ ਗੱਲ ਹੋ ਰਹੀ ਹੈ, ਸੁਣੋ ਪਹਿਲਾਂ ਮੈਂ ਜੋ ਕਹਿ ਰਿਹਾ।
ਰਾ ਤੁਸੀਂ ਮੈਨੂੰ ਅਰੈਸਟ ਕਰ ਰਹੇ ਹੋ ਮੈਨੂੰ?
ਹਾਂ ਹਾਂ ਬਿਲਕੁਲ ਆਏ ਹਾਂ, ਰਿਸਪੈਕਟਫੁਲੀ ਤੁਹਾਡੇ ਨਾਲ ਗੱਲ ਹੋ ਰਹੀ ਹੈ।
ਅੱਛਾ ਜੀ। ਨਾ ਬਾਈ ਜੀ, ਮੈਂ ਮੈਂ ਤੁਹਾਡੇ ਸਰਕਾਰ ਦੇ ਖਿਲਾਫ ਗੱਲ ਕੀਤੀ ਹੈ?
ਬਸ ਤੁਸੀਂ ਪੁੱਛ ਰਹੇ ਨਾ, ਤੁਹਾਨੂੰ ਅਸੀਂ ਇੰਟਰੋਡਕਸ਼ਨ ਦੇ ਦਿੱਤੀ, ਸਾਰਾ ਕੁਝ ਦੇ ਦਿੱਤਾ, ਕੱਲੀ ਕੱਲੀ ਗੱਲ ਹੋ ਗਈ ਸਾਡੀ।
ਉਹ
ਹੁਣ ਤੁਹਾਨੂੰ ਅਸੀਂ ਲਿਜਾਣਾ ਚਾਹੁੰਦੇ ਹਾਂ,
ਮੇਰੇ ਖਿਲਾਫ ਐਫ ਆਈ ਆਰ ਕੀ ਦਰਜ ਹੈ, ਮੈਨੂੰ ਇਹ ਸਮਝਾਓ।
ਉਹ ਦੱਸ ਦਿੰਦੇ ਤੁਹਾਨੂੰ। ਹਾਂ,
ਨਹੀਂ, ਮੈਨੂੰ ਦਿਖਾਓ ਨਾ, ਵਾਰੰਟ ਦਿਖਾਓ
ਦੱਸ ਦੋ ਗੱਲ।
ਮੈਂ ਕਿਹਾ ਵਾਰੰਟ ਦੀ, ਐਫ ਆਈ ਆਰ ਤੇ ਵਾਰੰਟ ਦੀ ਲੋੜ ਨਹੀਂ ਹੁੰਦੀ।
ਬਾਈ ਜੀ।
ਐਫ I R ਜਿਹੜੀ ਐਫ ਆਈ ਆਰ ਹੁੰਦੀ ਨਾ, ਉਹਦੇ ਵਿੱਚ ਬ੍ਰਦਰ ਜੀ ਜੋ ਮੈਂ ਕਹਿ ਰਿਹਾ, ਐਫ I R ਦੇ ਵਿੱਚ ਐਫ I R ਦੇ ਵਿੱਚ ਵਾਰੰਟ ਦੀ ਕੋਈ ਲੋੜ ਨਹੀਂ ਹੁੰਦੀ।
warrant ਦੀ ਵਾਰੰਟ ਦੀ ਬਾਈ ਜੀ, ਵਾਰੰਟ ਦੀ ਲੋੜ ਹੁੰਦੀ ਆ ਕਿਸੇ ਦੇ ਘਰੇ ਜਾਣ ਦੀ, ਅਰੈਸਟ ਕਰਨ ਦੀ।
ਵਾਰੰਟ ਦੀ ਤਾਂ ਲੋੜ ਹੈ ਜੇ ਤੁਹਾਡੀ ਅਸੀਂ ਕੰਧ ਪਾੜ ਕੇ ਟੱਪਣ, ਓਪਨ ਦਰਵਾਜ਼ੇ ਤੋਂ ਬੈਲ ਮਾਰ ਕੇ ਆਏ ਹਾਂ।
ਨਾ ਨਾ ਨਾ, ਨਹੀਂ, ਦੇਖੋ ਤੁਸੀਂ ਪੁਲਿਸ ਅਫਸਰ ਬਾਈ ਜੀ, ਮੇ- ਨਾ ਚੱਲੂ, ਮੈਂ ਮੈਂ ਭੱਜਦਾ ਨਹੀਂ, ਚੱਲੂ।
ਐਨੀਆਂ ਗੱਲਾਂ ਹੋ ਗਈਆਂ ਜੀ, ਹੁਣ ਆਪਾਂ ਚੱਲੀਏ। ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਤੁਹਾਨੂੰ ਜਤਿੰਦਰ ਰੁਕ ਜਾ ਯਾਰ, ਵੇਟ ਕਰੋ,
ਪਹਿਲੀ ਗੱਲ ਪਹਿਲੀ ਗੱਲ ਬਾਈ ਜੀ, ਅਰੈਸਟ ਕਰਨ ਖਾਤਰ ਵਾਰੰਟ ਦਿਖਾਉਣੇ ਜ਼ਰੂਰੀ ਹੁੰਦੇ ਆ।
ਵੇਟ ਕਰੋ, ਕੋਈ ਗੱਲ ਨਹੀਂ। ਉਹ ਤੁਸੀਂ ਤੁਹਾਡਾ ਵਕੀਲ ਦੱਸ ਦੇਵੇ, ਤੁਹਾਡਾ ਵਕੀਲ ਦੱਸ ਦੇਵੇ ਕੋਰਟ ਦੇ ਵਿੱਚ ਸਾਡੇ ਕੋਲ ਪਾਵਰ ਹੈ ਐਫ ਆਈ ਆਰ ਦੇ ਬਿਹਾਫ ਤੇ।
ਦਿਖਾਓ, ਦਿਖਾਓ। ਨਹੀਂ, ਵਕੀਲ ਨਹੀਂ ਨਾ, ਤੁਹਾਡੇ ਕੋਲ ਪਾਵਰ ਆ, ਮੰਨਦਾ ਮੈਂ, ਮੰਨਦਾ ਤੁਹਾਡੇ ਕੋਲੇ ਪਾਵਰ ਆ, ਮੰਨਦਾ ਤੁਹਾਡੇ ਕੋਲੇ ਪਾਵਰ ਆ, ਪਰ ਤੁਹਾਡਾ ਫਰਜ਼ ਆ ਵਾਰੰਟ ਦਿਖਾਉਣ ਦਾ।
ਸੁਣੋ, ਸਾਡੇ ਕੋਲ ਐਫ ਆਈ ਆਰ ਦੇ ਬਿਹਾਫ ਤੇ ਪਾਵਰ ਹੈ ਜੀ। ਸੁਣੋ, ਹਾਂ, ਐਫ ਆਈ ਆਰ ਦੇ ਬਿਹਾਫ ਸਾਡੇ ਕੋਲ ਪਾਵਰ ਹੈ, ਅਸੀਂ ਉਸ ਗਰਾਊਂਡ, ਹਾਂ, ਸਾਨੂੰ ਵਾਰੰਟਾਂ ਦੀ ਜ਼ਰੂਰਤ ਨਹੀਂ ਹੈ। ਮੈਂ ਕਹਿ ਰਿਹਾ ਨਾ, ਤੁਹਾਡੇ ਵੀਡੀਓ 'ਚ ਕਹਿ ਰਿਹਾ ਮੈਂ, ਐਫ ਆਈ ਆਰ ਦੇ ਬਿਹਾਫ ਤੇ ਤੁਹਾਨੂੰ ਮੈਂ ਅਰੈਸਟ ਕਰ ਰਿਹਾ ਜੀ।
ਬਿਨਾਂ ਵਾਰੰਟ ਤੋਂ ਕਿਸੇ ਨੂੰ ਬਾਈ ਜੀ ਤੁਸੀਂ ਅਰੈਸਟ ਕਰ ਸਕਦੇ ਹੋ
ਮੈਂ ਤੁਹਾਨੂੰ ਆਪਣਾ ਆਇਡੈਂਟੀਟੀ ਕਾਰਡ ਦਿਖਾਤਾ,
ਐਫ ਆਈ ਆਰ ਕੀ ਆ
ਤੁਹਾਡਾ।
ਆਇਡੈਂਟੀਟੀ ਦੇ ਦਿੱਤੀ, ਆਇਡੈਂਟੀਟੀ ਦੇ, ਇੱਕ ਬੰਦੇ ਨੂੰ ਗੱਲ ਕਰਨ ਦਿਓ, ਇੱਕ ਬੰਦੇ ਨੂੰ ਗੱਲ ਕਰਨ ਦਿਓ, ਕੋਈ ਗੱਲ ਨਹੀਂ।
ਬਾਈ ਜੀ? ਐਫ ਆਈ ਆਰ ਕੀ ਆ?
ਠੀਕ ਹੈ, ਹੋ ਗਿਆ ਜੀ ਹੁਣ ਤੁਹਾਡਾ, ਚਲੋ ਹੁਣ।
ਦੋਸਤੋ, ਅੱਜ ਮੈਂ ਤੁਹਾਡੇ ਨਾਲ ਗੱਲ ਕਰਨੀ ਆ ਸਰਦਾਰ malvinder singh mali, ਜਿਹੜੇ ਕਿ ਪੰਜਾਬ ਦੇ ਨਾ ਪੰਜਾਬ ਪੱਖੀ ਇੱਕ ਨੋਨ ਬੜੀ ਮਸ਼ਹੂਰ ਆਵਾਜ਼ ਆ। ਉਹ ਪੋਲੀਟੀਕਲ ਐਨਾਲਿਸਟ ਵੀ ਨੇ। ਉਹ ਜ਼ਿਆਦਾ ਤੌਰ ਬੈਠ ਕੇ Socialmedia ਤੇ, ਫੇਸਬੁੱਕ, ਇੰਸਟਾਗ੍ਰਾਮ, ਟਵਿੱਟਰ ਤੇ ਜਾਂ ਮੀਡੀਆ ਵਾਲਿਆਂ ਦੇ ਨਾਲ ਚਰਚਾ ਕਰਦੇ ਨੇ, ਪੰਜਾਬ ਦੇ ਹਾਲਾਤਾਂ ਨੂੰ ਐਨਾਲਾਈਜ਼ ਕਰਦੇ ਨੇ ਔਰ ਜਿੱਥੇ ਕਿਤੇ ਪੰਜਾਬ ਦੀ ਗੱਲ ਹੁੰਦੀ ਉਹਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ ਔਰ ਪੰਜਾਬ ਦੇ ਹੱਕ ਵਿੱਚ ਹਮੇਸ਼ਾ ਬੋਲਦੇ। ਕੱਲ ਰਾਤ ਪਟਿਆਲੇ ਉਹਨਾਂ ਦੀ ਰਿਹਾਇਸ਼ ਤੋਂ ਲੇਟ ਰਾਤ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਵੀਡੀਓ ਟਵਿੱਟਰ ਦੇ ਉੱਤੇ ਔਰ ਫੇਸਬੁੱਕ ਦੇ ਉੱਤੇ ਤੁਸੀਂ ਸ਼ਾਇਦ ਦੇਖ ਲਈ ਹੋਵੇਗੀ। ਸਭ ਤੋਂ ਪਹਿਲਾਂ ਤਾਂ ਮੈਂ ਇਹਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦਾ ਵਾਂ। ਇਹਦਾ ਮਤਲਬ ਇਹ ਹੋ ਗਿਆ ਕਿ ਹੁਣ ਪੰਜਾਬ ਦੀ ਸਰਕਾਰ ਕਿਸੇ ਵਿਅਕਤੀ ਨੂੰ ਬੋਲਣ ਤੇ ਵੀ ਅਰੈਸਟ ਕਰ ਸਕਦੀ ਆ। ਔਰ ਇਹ ਸਾਡਾ ਇੱਕ ਮੁੱਢਲਾ ਅਧਿਕਾਰ ਹੈ, ਸਾਡੇ ਸੰਵਿਧਾਨ ਨੇ ਇਸ ਦੇਸ਼ ਵਿੱਚ ਦਿੱਤਾ, ਫੰਡਾਮੈਂਟਲ ਰਾਈਟ ਕਹਿੰਦੇ ਫਰੀਡਮ ਟੂ ਸਪੀਚ। ਪਹਿਲਾਂ ਆਪਣੇ ਵਿਰੋਧੀਆਂ ਨੂੰ, ਕਿਸੇ ਨੂੰ ਐਨਡੀਪੀਐਸ ਕੇਸ ਤੱਕਤਾ, ਕਿਸੇ ਨੂੰ ਭ੍ਰਿਸ਼ਟਾਚਾਰ ਦੇ ਕੇਸ ਤੱਕਤਾ, ਕਿਸੇ ਨੂੰ ਕੋਈ ਹੋਰ ਕੇਸ 'ਚ ਧੱਕਤਾ ਅੰਦਰ ਪੰਜਾਬ ਸਰਕਾਰ ਨੇ, bhagwant mann ਨੇ ਆਪਣੇ ਚੁਣ ਚੁਣ ਕੇ ਵਿਰੋਧੀਆਂ ਨੂੰ, ਔਰ ਇਹ ਸੁਨੇਹਾ ਦਿੱਤਾ ਸਾਰੀ ਪੋਲੀਟੀਕਲ ਜਮਾਤ ਨੂੰ ਕਿ ਖਬਰਦਾਰ, ਜੇ ਤੁਸੀਂ ਪੰਜਾਬ ਦੇ ਸਰਕਾਰ ਮੌਜੂਦਾ ਦੇ ਖਿਲਾਫ ਬੋਲੋਗੇ ਤੇ ਉਹੀ ਹਸ਼ਰ ਕਰਾਂਗੇ ਜੋ ਅਸੀਂ ਖਹਿਰੇ ਦਾ ਕੀਤਾ ਜਾਂ ਭਾਨੇ ਸਿੱਧੂ ਦਾ ਕੀਤਾ ਜਾਂ Congress ਦੇ ਬਹੁਤ ਸਾਰੇ ਦਰਜਨ ਤੋਂ ਉੱਤੇ ਆਗੂਆਂ ਦਾ ਕੀਤਾ, ਉਹ ਹਸ਼ਰ ਕਰਾਂਗੇ। ਉਹਦਾ ਨਤੀਜਾ ਹੋਇਆ ਕਿ ਹੌਲੀ ਹੌਲੀ ਲੋਕੀ ਦੱਬ ਗਏ, ਲੋਕੀ ਡਰਦੇ ਨੇ, ਘਰਾਂ 'ਚ ਪਰਿਵਾਰ ਨੇ, ਬੱਚੇ ਨੇ, ਔਰਤਾਂ ਨੇ। ਤੇ ਹੁਣ ਤਾਂ ਇੰਟੋਲਰੈਂਸ ਜਿਹਨੂੰ ਕਹਿੰਦੇ ਕਿ ਆਪਣੀ ਕ੍ਰਿਟਿਸਿਜ਼ਮ ਦਾ ਮਾਦਾ ਇੰਨਾ ਛੋਟਾ ਜਿਹਾ ਹੋ ਗਿਆ ਹੈ ਹਿਰਦਾ ਕਿ ਹੁਣ ਜਿਹੜਾ ਕੋਈ Socialmedia ਤੇ ਵੀ ਬੋਲਦਾ ਉਹਦੇ ਤੇ ਵੀ ਪਰਚੇ ਦਰਜ ਕਰਤੇ। ਕੋਈ IT act ਆ ਮੇਰਾ ਖਿਆਲ, ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ, ਜਿਹੜਾ bjp ਮੋਦੀ ਸਰਕਾਰ ਨੇ ਤਿੰਨ ਬੀਐਨਐਸ ਕਾਨੂੰਨ ਆਲਟਰ ਕੀਤੇ ਨੇ ਅਮੈਂਡਮੈਂਟ ਕਰਕੇ, ਉਹਨਾਂ ਨੂੰ ਬਹੁਤ ਕਰੜੇ ਕਰਤਾ, ਉਹਨਾਂ ਨੂੰ ਬਹੁਤ ਸਖਤ ਕਰਤਾ, ਸ਼ਾਇਦ ਉਹਦੇ ਅਧੀਨ ਨਾ ਗ੍ਰਿਫਤਾਰੀ ਹੋਵੇ, ਕਿਉਂਕਿ ਨਾਰਮਲ ਕੋਰਸ ਵਿੱਚ ਤਿੰਨ ਸਾਲ ਤੋਂ ਘੱਟ ਸਜ਼ਾ ਵਾਲੇ ਕੇਸ ਵਿੱਚ ਤੁਹਾਨੂੰ ਪੁਲਿਸ ਨੋਟਿਸ ਦਿੰਦੀ ਆ, ਤੁਹਾਨੂੰ ਬੁਲਾਉਂਦੀ ਆ ਔਰ ਮੌਕਾ ਦਿੰਦੀ ਆ ਤੁਹਾਨੂੰ ਆਪਣੀ ਗੱਲ ਰੱਖਣ ਦਾ। ਲੇਕਿਨ ਇੱਥੇ ਤਾਂ ਰਾਤ ਨੂੰ ਝਪੱਟਾ ਮਾਰਿਆ ਉਹਦੇ ਘਰ ਵੜ ਕੇ। ਔਰ ਯਾਦ ਰਹੇ ਕਿ ਮੇਰਾ ਖਿਆਲ malvinder singh mali ਇੱਕ ਸੀਨੀਅਰ ਸਿਟੀਜ਼ਨ ਵੀ, ਇੱਕ ਰਿਸਪੈਕਟੇਬਲ ਇਨਸਾਨ ਹੈ, ਆਪਣੇ ਘਰ ਵਿੱਚ ਬੈਠੇ ਸੀਗੇ, ਕੋਈ ਵਾਰੰਟ ਨਹੀਂ, ਕੋਈ ਕਾਰਨ ਨਹੀਂ, ਬਸ ਦੱਸਾਂਗੇ ਦੱਸਾਂਗੇ ਚੱਕ ਕੇ ਤੇ ਉਸ ਨੂੰ ਲੈ ਗਏ ਨੇ। IT act ਵਿੱਚ ਸਿਰਫ ਕੋਈ ਬੋਲਣ ਵਾਸਤੇ, ਕੋਈ ਲਿਖਣ ਵਾਸਤੇ। ਇਹ ਮੈਂ ਸਮਝਦਾ ਕਿ ਤਾਨਾਸ਼ਾਹੀ ਜਿਹੜੀ ਹੈ ਤਾਂ ਫਿਰ bjp ਨਾਲੋਂ ਵੀ ਜ਼ਿਆਦਾ ਰਿਕਾਰਡ ਤੋੜਤਾ ਆਪਣੀ ਸਰਕਾਰ ਨੇ। ਔਰ ਕੱਲ ਪਰਸੋਂ ਹੀ ਕੇਜਰੀਵਾਲ ਸਾਹਿਬ ਜੋ ਬਾਹਰ ਆਏ ਨੇ, ਉਹਨਾਂ ਨੇ ਬਹੁਤ ਕੋਠਿਆਂ ਤੇ ਚੜ੍ਹ ਕੇ ਰੌਲਾ ਪਾਇਆ ਕਿ bjp ਨਾਲ bjp ਨੇ, ਮੋਦੀ ਕੇਂਦਰ ਸਰਕਾਰ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ, ਸਾਡੇ ਤੇ ਝੂਠੇ ਪਰਚੇ ਦਰਜ। ਇੱਕ ਮਿੰਟ ਮੰਨ ਕੇ ਚੱਲੀਏ ਕਿ ਝੂਠੇ ਪਰਚੇ ਨੇ, ਕੀ ਤੁਸੀਂ ਪੰਜਾਬ ਦੇ ਵਿੱਚ ਘੱਟ ਕਰ ਰਹੇ ਹੋ ਲੋਕਾਂ ਦੇ ਨਾਲ? ਔਰ ਇਹ ਜਿਹੜਾ ਤੁਸੀਂ malvinder singh mali ਨੂੰ ਗ੍ਰਿਫਤਾਰ ਕੀਤਾ ਉਹਦੇ ਘਰੋਂ ਜਾ ਕੇ, ਇੱਕ ਸੀਨੀਅਰ ਸਿਟੀਜ਼ਨ ਨੂੰ, ਇੱਕ ਇੱਕ ਸਤਿਕਾਰਯੋਗ ਚੰਗਾ ਪੰਜਾਬ ਦੀ ਜਾਣੀ ਪਛਾਣੀ ਆਵਾਜ਼ ਨੂੰ, ਤੁਸੀਂ ਇਹ ਮੈਸੇਜ ਦੇ ਰਹੇ ਸਾਰੇ ਜਿਹੜੇ ਨੈਟੀਜ਼ਨਸ ਕਹਿੰਦੇ ਨੇ, ਜਿਹੜੇ Socialmedia ਯੂਜ਼ਰਸ, ਕਿ ਖਬਰਦਾਰ, ਅੱਜ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਵੀ ਆਦਮੀ ਜਿਹੜਾ ਉਹ ਪੰਜਾਬ ਸਰਕਾਰ ਦੇ ਖਿਲਾਫ ਨਾ ਕੋਈ ਲਿਖੇ ਤੇ ਨਾ ਕੋਈ ਬੋਲੇ। ਕੀ
ਹੁਣੇ ਪਤਾ ਲੱਗਿਆ ਕਿ ਪੰਜਾਬ ਦੇ ਇੱਕ ਸੀਨੀਅਰ ਪੱਤਰਕਾਰ ਮਾਲਵਿੰਦਰ ਮਾਲੀ ਸਾਹਿਬ ਨੂੰ ਪਟਿਆਲੇ ਤੋਂ ਉਹਨਾਂ ਦੇ ਭਰਾ ਦੇ ਘਰ ਤੋਂ ਮੋਹਾਲੀ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰੀ ਦਾ ਕਾਰਨ ਇੱਕ Socialmedia ਪੋਸਟ ਦੱਸੀ ਜਾ ਰਹੀ। ਮੇਰਾ ਪੰਜਾਬ ਸਰਕਾਰ ਨੂੰ ਸਿੱਧਾ ਸਵਾਲ ਹੈ ਕਿ ਕੀ ਪੰਜਾਬ ਦੇ ਵਿੱਚ ਅਨ ਐਲਾਨੀ ਐਮਰਜੈਂਸੀ ਚੱਲ ਰਹੀ ਹੈ? ਕਿਉਂਕਿ ਸੰਵਿਧਾਨ ਤਾਂ ਸਾਰਿਆਂ ਨੂੰ ਆਪਣੀ ਗੱਲ ਕਹਿਣ ਦਾ ਹੱਕ ਦਿੰਦਾ, freedom of speech and expression ਹੈ। ਫਿਰ ਇਸ ਤਰੀਕੇ ਦੇ ਨਾਲ ਪੁਲਿਸ ਦੀਆਂ ਕਾਰਵਾਈਆਂ ਕਰਨੀਆਂ, ਪੱਤਰਕਾਰਾਂ ਨੂੰ ਚੁੱਕਣਾ ਜਾਂ ਵਿਰੋਧੀ ਪਾਰਟੀਆਂ ਦੇ ਜਿਹੜੇ ਲੀਡਰ ਸਾਹਿਬਾਨ ਹੈ ਉਹਨਾਂ ਦੀ ਜ਼ੁਬਾਨ ਬੰਦ ਕਰਨਾ, ਇਹ ਕਿੱਥੋਂ ਤੱਕ ਜਾਇਜ਼ ਹੈ? ਰਾਜਨੀਤੀ ਦੇ ਵਿੱਚ ਵਿਚਾਰਕ ਮਤਭੇਦ ਸੁਭਾਵਿਕ ਨੇ ਤੇ ਵਿਰੋਧੀਆਂ ਦਾ ਕੰਮ ਹੈ ਸਰਕਾਰ ਦੇ ਮਾੜੇ ਕੰਮਾਂ ਨੂੰ ਉਜਾਗਰ ਕਰਨਾ ਤੇ ਸਰਕਾਰ ਦਾ ਕੰਮ ਹੈ ਲੋਕਾਂ ਦੇ ਨਾਲ ਕੀਤੇ ਵਾਅਦੇ ਪੂਰੇ ਕਰਨਾ।
ਔਰ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਅੱਜ ਭਗਵੰਤ ਮਾਨ ਸਾਹਿਬ ਉਰੇ ਤੱਕ ਤਾਂ ਪਹੁੰਚੇ ਨੇ ਕਿ ਉਦੋਂ ਦੀਆਂ ਸਰਕਾਰਾਂ ਦੇ ਵਿੱਚ ਸਹਿਣਸ਼ੀਲਤਾ ਸੀ। ਨਹੀਂ, ਮਾਨ ਸਾਹਿਬ ਨੇ ਨਾ ਤਾਂ ਕਿਕਲੀਆਂ ਪਾਉਣ ਦੇ ਵਿੱਚ ਕੋਈ ਕਮੀ ਛੱਡੀ, ਨਾ ਵਿਰੋਧੀਆਂ ਦੇ ਉੱਤੇ ਵਿਅੰਗ ਕਰਨ 'ਚ ਕੋਈ ਕਮੀ ਛੱਡੀ। ਦੋ ਹਜ਼ਾਰ ਚੌਦਾਂ ਦੇ ਵਿੱਚ ਐਮਪੀ ਬਣੇ ਸੀ, ਦੋ ਹਜ਼ਾਰ ਬਾਈ 'ਚ ਮੁੱਖ ਮੰਤਰੀ ਬਣੇ, ਪਰ ਕੋਈ ਝੂਠਾ ਪਰਚਾ, ਕੋਈ IT act ਦਾ ਪਰਚਾ, ਮੈਂ ਤਾਂ ਸਮਝ ਨਹੀਂ ਸਕਦਾ ਕਿ ਚਾਹੇ ਅਕਾਲੀ ਦਲ ਦੀ ਸਰਕਾਰ ਹੋਵੇ, ਚਾਹੇ ਉਹ ਤੋਂ ਬਾਅਦ ਵਾਲੀਆਂ ਸਰਕਾਰਾਂ, ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਕੀਤਾ ਹੋਵੇ। ਸੋ ਐਸੀਆਂ ਕਾਰਵਾਈਆਂ ਦੀ ਕਰੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਤੇ ਸਰਕਾਰ ਨੂੰ ਡਿਮਾਂਡ ਕਰਦੇ ਹਾਂ ਕਿ ਜਲਦ ਤੋਂ ਜਲਦ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਹੁਣ ਤੁਸੀਂ ਦੇਖ ਸਕਦੇ ਹੋ global punjab tv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।